ਇਹ ਉਹ ਅੰਕੜਾ ਹੈ ਜਿਹੜਾ ਔਨ ਰਿਕਾਰਡ ਜਿਸ ਦਾ ਪਤਾ ਚੱਲਿਆ, ਜਿਹੜੇ ਸੈਟੇਲਾਈਟ ਦੇ ਜ਼ਰੀਏ ਦੇਖੇ ਜਾਂਦੇ ਨੇ। ਹੋ ਸਕਦਾ ਇਹਦੇ 'ਚ ਐਸੇ ਮਾਮਲੇ ਵੀ ਹੋਣ ਜਿਹੜੇ ਰਿਕਾਰਡ ਦੇ ਵਿੱਚ ਨਹੀਂ ਆਏ, ਤਾਂ ਇਸ ਤੋਂ ਜ਼ਿਆਦਾ ਵੀ ਹੋ ਸਕਦੇ ਨੇ। ਪਰ ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, ਜ਼ਿਲ੍ਹਾਵਾਰ ਜੇ ਦੇਖੀਏ ਤਾਂ ਤਰਨਤਾਰਨ ਦੇ ਵਿੱਚ ਹੁਣ ਤੱਕ ਜੇ ਟੋਟਲ ਟੋਟਲ ਅੰਕੜਾ ਦੇਖੀਏ ਤਾਂ ਤਰਨਤਾਰਨ ਦੇ ਵਿੱਚ ਸਭ ਤੋਂ ਵੱਧ ਚਾਰ ਸੌ ਤੇਈ ਮਾਮਲੇ ਹੁਣ ਤੱਕ ਸਾਹਮਣੇ ਆਏ ਨੇ। ਫਿਰ ਦੂਸਰੇ ਨੰਬਰ ਤੇ ਸੰਗਰੂਰ ਹੈ, ਜਿੱਥੇ ਤਿੰਨ ਸੌ ਉਨਾਨਵੇਂ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ, ਤੇ ਤੀਸਰੇ ਨੰਬਰ ਤੇ ਅੰਮ੍ਰਿਤਸਰ ਹੈ, ਜਿੱਥੇ ਦੋ ਸੌ ਬਾਰਾਂ ਮਾਮਲੇ ਹੁਣ ਤੱਕ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ। ਬਾਕੀ ਜ਼ਿਲ੍ਹਿਆਂ ਦੇ ਵੀ ਸਾਡੇ ਕੋਲੇ ਅੰਕੜੇ ਨੇ। ਫਿਰੋਜ਼ਪੁਰ ਦੇ ਵਿੱਚ ਦੋ ਸੌ ਸੱਤ ਨੇ, ਬਠਿੰਡਾ ਦੇ ਵਿੱਚ ਇੱਕ ਸੌ ਚੌਂਤੀ ਨੇ, ਪਟਿਆਲਾ ਦੇ ਵਿੱਚ ਇੱਕ ਸੌ ਤੀਹ ਨੇ। ਸੋ ਇਹ ਮਾਮਲੇ ਨੇ। ਹਾਲਾਂਕਿ ਪਿਛਲੀਆਂ ਵਾਰਾਂ ਨਾਲੋਂ ਬਹੁਤ ਫਰਕ ਆਇਆ, ਦਿਨੋਂ ਦਿਨ ਆਏ ਸਾਲ ਆਏ ਸਾਲ ਇਸ ਦੇ ਵਿੱਚ ਫਰਕ ਆ ਰਿਹਾ। ਹੁਣ ਤੱਕ ਜਿਹੜਾ ਐਕਸ਼ਨ ਲਿਆ ਗਿਆ, ਜੇ ਉਸ ਦਾ ਜ਼ਿਕਰ ਕਰੀਏ ਤਾਂ ਚਾਰ ਸੌ ਸਤਾਹਠ ਐਫ ਆਈ ਆਰ ਹੁਣ ਤੱਕ ਦਰਜ ਹੋਈਆਂ ਨੇ, ਚਾਰ ਸੌ ਸਤਾਹਠ, ਚਾਰ ਸੌ ਸਤਾਸੀ ਜਿਹੜੀਆਂ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਈ ਉਹਨਾਂ ਦੇ ਖਿਲਾਫ, ਔਰ ਪੰਜ ਸੌ ਪਚਵੰਜਾ ਦੀ ਰੈੱਡ ਐਂਟਰੀ। ਰੈੱਡ ਐਂਟਰੀ ਜਿਹੜੀ ਹੈ, ਜਿਹੜੀਆਂ ਤੁਹਾਡੀਆਂ ਫਰਦਾਂ ਹੁੰਦੀਆਂ ਜਾਂ ਜਿਹੜਾ ਤੁਹਾਡਾ ਜ਼ਮੀਨ ਦਾ ਰਿਕਾਰਡ ਹੁੰਦਾ, ਉਹਦੇ ਤੇ ਇੱਕ ਲਾਲ ਲਕੀਰ ਲੱਗ ਜਾਂਦੀ ਹੈ, ਰੈੱਡ ਐਂਟਰੀ ਲੱਗ ਜਾਂਦੀ ਹੈ, ਯਾਨੀ ਕੱਲ੍ਹ ਨੂੰ ਤੁਸੀਂ ਜੇ ਕੋਈ ਲੋਨ ਲੈਣੇ ਆ ਬੈਂਕਾਂ ਤੋਂ ਜਾਂ ਕੋਈ ਹੋਰ ਸਹੂਲਤਾਂ ਲੈਣੀਆਂ ਤਾਂ ਉਸ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਸੋ ਇਹ ਰੈੱਡ ਐਂਟਰੀ ਵੀ ਖਤਰਨਾਕ ਹੁੰਦੀ ਹੈ, ਇੱਕ ਤਰੀਕੇ ਦੀ ਕਾਰਵਾਈ ਹੁੰਦੀ ਹੈ ਜਿਸ ਦੇ ਖਿਲਾਫ ਵੀ ਹੋ ਜਾਵੇ। ਜੁਰਮਾਨੇ ਦਾ ਜੇ ਜ਼ਿਕਰ ਕਰੀਏ, ਜਿਹੜੀ ਜੁਰਮਾਨੇ ਦੀ ਰਾਸ਼ੀ ਹੈ ਉਹ ਹੁਣ ਤੱਕ ਚੌਂਤੀ ਲੱਖ ਜੁਰਮਾਨਾ ਲਾਇਆ ਗਿਆ ਜਿਹੜੇ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਉਹਨਾਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ, ਔਰ ਉਹਦੇ ਚੋਂ ਅਠਾਰਾਂ ਲੱਖ ਦੀ ਰਿਕਵਰੀ ਹੁਣ ਤੱਕ ਕੀਤੀ ਗਈ ਹੈ। ਅਠਾਰਾਂ ਲੱਖ ਹੁਣ ਤੱਕ ਸਰਕਾਰ ਦੇ ਖਜ਼ਾਨੇ ਦੇ ਵਿੱਚ ਆਇਆ ਇਸ ਜੁਰਮਾਨੇ ਦਾ, ਔਰ ਚੌਂਤੀ ਲੱਖ ਯਾਨੀ ਬਾਕੀ ਰਿਕਵਰੀ ਹਲੇ ਕਰਨੀ ਬਾਕੀ ਹੈ, ਔਰ ਅਗਲੇ ਦਿਨਾਂ ਦੇ ਵਿੱਚ ਹੋਰ ਮਾਮਲੇ ਵੀ ਸਾਹਮਣੇ ਆਉਣਗੇ। ਜ਼ਾਹਿਰ ਜੀ ਗੱਲ ਹੈ, ਲਗਾਤਾਰ ਹੁਣ ਨਵੰਬਰ ਮਹੀਨੇ ਦੇ ਵਿੱਚ ਇਹ ਮਾਮਲੇ ਵੱਧਦੇ ਜਾਣੇ ਹੈ, ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਉਦੋਂ ਤੱਕ ਵਾਤਾਵਰਨ ਵੀ ਸਾਫ਼ ਨਹੀਂ ਹੋਏਗਾ। ਸੋ ਪੰਜਾਬ ਦੇ ਵਿੱਚ ਜਿਹੜੀ ਹਵਾ ਹੈ ਉਹ ਹੋਰ ਜ਼ਹਿਰੀਲੀ ਹੋ ਗਈ ਹੈ। ਜਿਵੇਂ ਅਸੀਂ ਏ ਕਿਊ ਆਈ ਦਾ ਜ਼ਿਕਰ ਕਰ ਰਹੇ ਹਾਂ, ਏਅਰ ਕੁਆਲਿਟੀ ਇੰਡੈਕਸ ਜਿਹੜਾ ਹੈ ਉਹ ਪੰਜ ਸੌ ਤੋਂ ਪਾਰ ਹੋ ਗਿਆ, ਯਾਨੀ ਦਿੱਲੀ ਤੋਂ ਵੀ ਜ਼ਿਆਦਾ। ਬਰਨਾਲਾ ਦੇ ਵਿੱਚ ਏ ਕਿਊ ਆਈ ਦਾ ਅੰਕੜਾ ਇੱਕ ਹਜ਼ਾਰ ਤੋਂ ਪਾਰ ਚਲਾ ਗਿਆ। ਇੱਕ ਹਜ਼ਾਰ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਹਜ਼ਾਰ ਜੇ ਦੋ ਸੌ ਢਾਈ ਸੌ ਵੀ ਦੇਖਿਆ ਜਾਵੇ ਤਾਂ ਦੋ ਸੌ ਢਾਈ ਸੌ ਨੂੰ ਵੀ ਬਹੁਤ ਜ਼ਿਆਦਾ ਖਰਾਬ ਮੰਨਿਆ ਜਾਂਦਾ, ਔਰ ਜਿੱਥੇ ਇੱਕ ਹਜ਼ਾਰ ਚਲਾ ਗਿਆ, ਸੂਬੇ ਦਾ ਔਸਤ ਜਿਹੜਾ ਐਵਰੇਜ ਏ ਕਿਊ ਆਈ ਹੈ, ਕਿਉਂਕਿ ਬਹੁਤ ਸਾਰੇ ਜ਼ਿਲ੍ਹੇ ਐਸੇ ਨੇ ਜਿੱਥੇ ਪਰਾਲੀ ਨੂੰ ਅੱਗ ਨਹੀਂ ਲੱਗੀ, ਪਰ ਜੇ ਉਹਨੂੰ ਐਵਰੇਜ ਦੇਖੀਏ ਤਾਂ ਪੰਜ ਸੌ ਦੇ ਪਾਰ ਇਸ ਵੇਲੇ ਪੰਜਾਬ ਦਾ ਏ ਕਿਊ ਆਈ ਹੈ, ਜਿਹੜਾ ਦਿੱਲੀ ਤੋਂ ਬਹੁਤ ਜ਼ਿਆਦਾ ਅੱਗੇ ਚਲਾ ਗਿਆ। ਬਰਨਾਲਾ 'ਚ ਇੱਕ ਹਜ਼ਾਰ ਤੋਂ ਪਾਰ ਹੋਇਆ, ਔਰ ਇਹ ਸਾਰਾ ਪੋਲਿਊਸ਼ਨ ਜੋ ਸਾਹਮਣੇ ਆਇਆ ਇਹ ਪਰਾਲੀ ਨੂੰ ਅੱਗ ਲੱਗਣ ਦੀ ਵਜ੍ਹਾ ਦੇ ਨਾਲ ਸਾਹਮਣੇ ਆਇਆ।
ਤਾਂ ਇਹ ਇਹ ਅੰਕੜੇ ਨੇ ਪੰਜਾਬ ਦੇ ਜਿਹੜੇ ਦੋ ਨਵੰਬਰ ਨੂੰ ਸਵੇਰੇ ਸਾਢੇ ਸੱਤ ਵਜੇ ਦਾ, ਹੁਣ ਤੋਂ ਕਰੀਬ ਕਰੀਬ ਅੱਧਾ ਘੰਟਾ ਪਹਿਲਾਂ ਦਾ, ਇਸ ਵੇਲੇ ਅੱਠ ਵੱਜ ਕੇ ਪੰਜ ਸੱਤ ਮਿੰਟ ਹੋਏ ਨੇ, ਸਾਢੇ ਸੱਤ ਵਜੇ ਦਾ ਇਹ ਅੰਕੜਾ ਹੈ। ਚਾਰ ਸੌ ਚੁਰਾਨਵੇਂ A Q I C, air quality index ਜਿਹੜਾ ਸੀ, ਹਵਾ ਦਾ ਜਿਹੜਾ ਲੈਵਲ ਹੈ ਉਹ ਚਾਰ ਸੌ ਚੁਰਾਨਵੇਂ ਸੀ। ਸੋ ਜਿਹੜਾ ਪ੍ਰਦੂਸ਼ਣ ਦਾ ਮੀਟਰ ਦੱਸਦਾ ਹੈ, ਜੇ ਬਰਨਾਲਾ ਤੇ ਨਜ਼ਰ ਪਾਈਏ ਤਾਂ ਬਰਨਾਲਾ ਦਾ ਇੱਕ ਹਜ਼ਾਰ ਉਣੱਤਰ, ਇੱਕ ਹਜ਼ਾਰ ਉਣੱਤਰ ਦਾ ਮਤਲਬ ਹੈ ਏਅਰ ਕੁਆਲਿਟੀ ਇੰਡੈਕਸ ਦਾ ਕਿ ਤੁਸੀਂ ਉਸ ਹਵਾ ਦੇ ਵਿੱਚ ਸਾਹ ਵੀ ਨਹੀਂ ਲੈ ਸਕਦੇ। ਜੇ ਸਾਹ ਲਓਗੇ ਤਾਂ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਹੋਵੋਗੇ। ਇਸ ਕਰਕੇ ਬਹੁਤ ਜ਼ਿਆਦਾ ਇਹਤਿਆਤ ਰੱਖਣ ਦੀ ਜ਼ਰੂਰਤ ਹੈ। ਅੱਗੇ ਕਪੂਰਥਲਾ ਦਾ ਸਾਡੇ ਕੋਲੇ ਏਅਰ ਕੁਆਲਿਟੀ ਇੰਡੈਕਸ ਆ ਰਿਹਾ ਹੈ। ਕਪੂਰਥਲਾ ਦੇ ਵਿੱਚ ਕੀ ਸਥਿਤੀ ਹੈ, ਇਸ ਤੇ ਨਜ਼ਰ ਪਾਉਣੇ ਹੈ। ਬਰਨਾਲਾ ਦਾ ਅਸੀਂ ਇਸ ਵੇਲੇ ਦਿਖਾ ਰਹੇ ਹਾਂ, ਸਭ ਤੋਂ ਜ਼ਿਆਦਾ ਖਤਰਨਾਕ ਹੈ ਇੱਕ ਹਜ਼ਾਰ ਉਣਾਸੀ, ਔਰ ਹੁਣ ਆ ਗਿਆ ਕਪੂਰਥਲਾ ਦਾ। ਕਪੂਰਥਲਾ ਦਾ ਸੱਤ ਸੌ ਅੱਠ, ਇਹ ਵੀ ਬਹੁਤ ਜ਼ਿਆਦਾ ਹੈ। ਜੇ ਉਸ ਹਿਸਾਬ ਨਾਲ ਦੇਖੀਏ, ਜੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਦਰਸ਼ਕਾਂ ਨੇ ਸੁਣਿਆ ਹੋਵੇਗਾ ਕਿ ਜਦੋਂ ਅਸੀਂ ਏਅਰ ਕੁਆਲਿਟੀ ਇੰਡੈਕਸ ਦਿਖਾ ਰਹੇ ਹਾਂ ਤਾਂ ਕਿਤੇ ਢਾਈ ਸੌ, ਕਿਤੇ ਤਿੰਨ ਸੌ, ਜੇ ਸਾਢੇ ਤਿੰਨ ਸੌ ਵੀ ਆ ਜਾਂਦਾ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਕਿ ਏਅਰ ਕੁਆਲਿਟੀ ਇੰਡੈਕਸ ਵਿਗੜ ਗਿਆ, ਹਵਾ ਦੇ ਵਿੱਚ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਗਿਆ। ਤੇ ਹੁਣ ਸੱਤ ਸੌ, ਸੱਤ ਸੌ ਦਾ ਅੰਕੜਾ ਕਪੂਰਥਲਾ ਦਾ, ਲੁਧਿਆਣਾ ਛੇ ਸੌ ਉਨਤਾਲੀ, ਇੱਕ ਹਜ਼ਾਰ ਦੇ ਪਾਰ ਬਰਨਾਲਾ, ਯਾਨੀ ਉਹ ਜਿਹੜਾ ਆਸ-ਪਾਸ ਦਾ ਇਲਾਕਾ, ਜਿਹੜੀ ਉਹ ਬੈਲਟ ਹੈ ਜਿੱਥੇ ਸਭ ਤੋਂ ਜ਼ਿਆਦਾ ਆਬੋ ਹਵਾ ਖਰਾਬ ਹੋਈ ਹੈ, ਉਹ ਇਹ ਮੀਟਰ ਦੱਸਦਾ ਹੈ ਏਅਰ ਕੁਆਲਿਟੀ ਦਾ। ਅੱਗੇ ਆ ਗਿਆ ਪਟਿਆਲਾ। ਪਟਿਆਲਾ ਦੇ ਵਿੱਚ ਵੀ ਸੇਮ ਹੀ ਹੈ, ਛੇ ਸੌ ਉਣੰਜਾ ਪਟਿਆਲਾ ਦਾ A Q I level ਹੈ ਇਸ ਵੇਲੇ ਛੇ ਸੌ ਨੌਂ, ਸਾਢੇ ਛੇ ਸੌ ਦੇ ਕਰੀਬ ਹੈ। ਉਸ ਤੋਂ ਬਾਅਦ ਅੱਗੇ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਪੰਜ ਸੌ ਅਠਾਹਠ A Q I level ਹੋ ਚੁੱਕਿਆ ਹੈ, ਪੰਜ ਸੌ ਅਠਾਹਠ। ਯਾਨੀ ਜਿਹੜੇ ਲੋਕ ਬਾਹਰ ਨਿਕਲਦੇ ਨੇ ਉਹ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਆ। ਜੇ ਤੁਸੀਂ ਬਾਹਰ ਆਓਗੇ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹੋ। ਤੜਕੇ ਛੇ ਸਾਢੇ ਛੇ ਵਜੇ ਸਿਆਹਰ ਇੱਕ ਏਰੀਆ ਹੈ ਲੁਧਿਆਣੇ ਦੇ ਵਿੱਚ, ਸਿਆਹਰ, ਜਿੱਥੇ ਨੌ ਸੌ ਇਕਾਹਠ A Q I level ਪਾਇਆ ਗਿਆ, ਜਿੱਥੇ ਬਹੁਤ ਜ਼ਿਆਦਾ ਹਵਾ ਖਰਾਬ ਹੋਈ, ਨੌ ਸੌ ਇਕਾਹਠ ਉੱਥੇ A Q I air quality index ਆਇਆ। ਤਾਂ ਇਹ ਇਹ ਅੰਕੜੇ ਜਿਹੜੇ ਨੇ ਇਸ ਵੇਲੇ ਬੇਹੱਦ ਖਤਰਨਾਕ ਤੇ ਬੇਹੱਦ ਡਰਾਉਣ ਵਾਲੇ ਨੇ। ਮਹਿਜ਼ ਅੰਕੜੇ ਨਹੀਂ ਹੈ, ਇਹ ਤੁਹਾਡੇ ਸਾਹ ਦਾ ਮੀਟਰ ਹੈ ਚੈੱਕ ਕਰਨ ਦੇ ਲਈ ਕਿ ਜਿੱਥੇ ਤੁਸੀਂ ਰਹਿ ਰਹੇ ਹੋ, ਜਿਹੜੀ ਹਵਾ ਦੇ ਵਿੱਚ ਤੁਸੀਂ ਸਾਹ ਲੈ ਰਹੇ ਹੋ, ਉਸ ਹਵਾ ਦੀ ਹਾਲਤ ਕੀ ਹੈ। ਜੇ ਅਸੀਂ ਬਾਹਰਲੇ ਦੇਸ਼ਾਂ ਦਾ ਜ਼ਿਕਰ ਕਰੀਏ ਜਿਹੜੇ ਬਹੁਤ ਜ਼ਿਆਦਾ ਸਾਫ਼, ਸਵਿਟਜ਼ਰਲੈਂਡ ਵਰਗੇ ਜਾਂ ਹੋਰ ਜਿਹੜੇ ਕੰਟਰੀ ਨੇ ਬਹੁਤ ਜ਼ਿਆਦਾ ਸਾਫ਼ ਸੁਥਰੇ, ਜਿੱਥੇ ਆਬੋ ਹਵਾ ਕਹੀ ਜਾਂਦੀ ਹੈ, ਜੇ ਉਹਨਾਂ ਦਾ ਏਅਰ ਕੁਆਲਿਟੀ ਇੰਡੈਕਸ ਦੇਖਿਆ ਜਾਵੇ ਤਾਂ ਕਿਤੇ ਦਸ, ਕਿਤੇ ਪੰਦਰਾਂ, ਕਿਤੇ ਪੰਜ, ਕਿਤੇ ਸੱਤ, ਐਸਾ ਏਅਰ ਕੁਆਲਿਟੀ ਇੰਡੈਕਸ ਉੱਥੇ ਹੁੰਦਾ ਹੈ। ਤਾਂ ਹੀ ਉਹਨਾਂ ਦੇਸ਼ਾਂ ਦਾ ਵਾਤਾਵਰਨ ਜਿਹੜਾ ਹੈ ਉਹ ਬਹੁਤ ਸਾਫ਼ ਸੁਥਰਾ ਮੰਨਿਆ ਜਾਂਦਾ। ਤੇ ਜੇ ਅਸੀਂ ਕੰਪੇਅਰ ਕਰਕੇ ਦੇਖੀਏ, ਦਿੱਲੀ ਦੇ ਵਿੱਚ ਚਾਰ ਸੌ ਤੇਰਾਂ ਹੈ, ਪਰ ਪੰਜਾਬ ਦੇ ਵਿੱਚ ਪੰਜ ਸੌ ਪਾਰ ਹੋ ਚੁੱਕਿਆ ਉਹਨਾਂ ਨੇ ਐਵਰੇਜ, ਔਰ ਕਿਸੇ ਸ਼ਹਿਰ ਦਾ ਹਜ਼ਾਰ, ਕਿਸੇ ਦਾ ਸੱਤ ਸੌ, ਕਿਸੇ ਦਾ ਸਾਢੇ ਸੱਤ ਸੌ। ਚੰਡੀਗੜ੍ਹ ਦਾ ਏਅਰ ਕੁਆਲਿਟੀ ਇੰਡੈਕਸ ਵੀ ਅੱਜ ਦੋ ਸੌ ਪੰਤਾਲੀ ਪਹੁੰਚ ਚੁੱਕਿਆ ਹੈ।
ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਹੈ, ਸਭ ਤੋਂ ਜ਼ਿਆਦਾ ਸਾਫ਼ ਸੁਥਰਾ ਸ਼ਹਿਰ, ਸਿਟੀ ਬਿਊਟੀਫੁਲ ਦੇ ਨਾਮ ਤੇ ਜਾਣਿਆ ਜਾਂਦਾ ਹੈ ਔਰ ਸਿਟੀ ਬਿਊਟੀਫੁਲ ਵੀ ਅੱਜ ਇਸ ਹਵਾ ਪ੍ਰਦੂਸ਼ਣ ਦੇ ਨਾਲ ਘਿਰਿਆ ਹੋਇਆ ਹੈ। ਸਵੇਰੇ ਸਵੇਰੇ ਛੇ ਸਾਢੇ ਛੇ ਵਜੇ ਇੱਕ ਤਰੀਕੇ ਦੀ ਧੁੰਦ ਨਜ਼ਰ ਆ ਰਹੀ ਸੀ। ਜਿਹੜੇ ਲੋਕ ਸਵੇਰੇ ਅਰਲੀ ਮਾਰਨਿੰਗ ਉੱਠ ਕੇ ਬਾਹਰ ਨਿਕਲਦੇ ਆ, ਜਿਸ ਵੇਲੇ ਅਸੀਂ ਦਫ਼ਤਰ ਆ ਰਹੇ ਸੀ ਉਸ ਵੇਲੇ ਇੱਕ ਧੁੰਦ ਛਾਈ ਹੋਈ ਸੀ ਚਾਰੇ ਪਾਸੇ ਚੰਡੀਗੜ੍ਹ ਦੇ ਵਿੱਚ ਵੀ, ਔਰ ਉਸ ਨੂੰ ਦੇਖ ਕੇ ਇਹ ਨਜ਼ਰ ਆਉਂਦਾ ਸੀ ਕਿ ਇਹ ਧੁੰਦ ਜਿਹੜੀ ਹੈ ਇਹ ਠੰਡ ਦੀ ਨਹੀਂ ਹੈ, ਇਹ ਹਵਾ ਪੋਲਿਊਸ਼ਨ ਹੈ, ਵਾਯੂ ਪੋਲਿਊਸ਼ਨ ਹੈ, ਵਾਤਾਵਰਨ ਗੰਦਲਾ ਹੋ ਚੁੱਕਿਆ, ਖਰਾਬ ਹੋ ਚੁੱਕਿਆ, ਉਸ ਦੀ ਉਹ ਧੁੰਦ ਸੀ। ਤੁਹਾਡੀਆਂ ਅੱਖਾਂ ਮੱਚਦੀਆਂ, ਤੁਹਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਔਰ ਸਾਹ ਲੈਂਦੇ ਹੋਏ ਮਹਿਸੂਸ ਹੁੰਦਾ ਜਿਵੇਂ ਧੂੰਆਂ ਤੁਹਾਡੇ ਅੰਦਰ ਜਾ ਰਿਹਾ। ਇਹ ਹਰਿਆਣਾ ਦੇ ਅਸੀਂ ਇੰਡੈਕਸ ਦਾ ਜ਼ਿਕਰ ਕਰ ਰਹੇ ਹਾਂ, ਇੱਥੇ ਵੀ ਚਾਰ ਸੌ ਚੌਦਾਂ ਹਰਿਆਣਾ ਦਾ, ਪੰਜਾਬ ਨਾਲੋਂ ਕਾਫੀ ਠੀਕ ਹੈ ਪਰ ਚਾਰ ਸੌ ਚੌਦਾਂ ਹੈ। ਹਰਿਆਣਾ ਦੇ ਵਿੱਚ ਪੰਜਾਬ ਦੇ ਕੰਪੈਰੀਟਿਵਲੀ ਫਸਲ ਘੱਟ ਹੈ, ਏਰੀਆ ਰਕਬਾ ਘੱਟ ਹੈ, ਘੱਟ ਏਰੀਏ ਦੇ ਵਿੱਚ ਝੋਨਾ ਲਾਇਆ ਜਾਂਦਾ ਹੈ, ਪੰਜਾਬ ਦੇ ਵਿੱਚ ਰਕਬਾ ਵੱਧ ਹੈ। ਔਰ ਜ਼ਾਹਿਰ ਜਿਹੀ ਗੱਲ ਹੈ, ਜਿਹੜੇ ਮਾਮਲੇ ਅਸੀਂ ਤੁਹਾਨੂੰ ਪਹਿਲਾਂ ਇਹ ਦਿਖਾ ਰਹੇ ਸੀ, ਜਿਹੜੇ ਮਾਮਲਿਆਂ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਹੈ, ਉਹਨਾਂ ਮਾਮਲਿਆਂ ਨੇ ਇਸ ਆਬੋ ਹਵਾ ਨੂੰ ਖਰਾਬ ਕੀਤਾ। ਇਸ ਤੇ ਬਹੁਤ ਵੱਡੀ ਬਹਿਸ ਜਿਹੜੀ ਹੈ ਉਹ ਚੱਲਦੀ ਹੈ, ਬਹੁਤ ਵੱਡੀ ਬਹਿਸ ਚੱਲਦੀ ਹੈ, ਕਿਉਂਕਿ ਇੱਕ ਪਾਸੇ ਪ੍ਰਸ਼ਾਸਨ ਹੈ, ਇੱਕ ਪਾਸੇ ਕੋਰਟਾਂ ਨੇ, ਇੱਕ ਪਾਸੇ ਕਿਸਾਨ ਨੇ, ਇੱਕ ਪਾਸੇ ਸਰਕਾਰ ਹੈ। ਕੋਰਟਾਂ ਕਹਿੰਦੀਆਂ ਕਿ ਇਸ ਦਾ ਕੋਈ ਹੱਲ ਕੱਢੋ, ਸਖਤੀ ਵੀ ਕਰਦੀਆਂ, ਕਿਸਾਨਾਂ ਦੇ ਉੱਪਰ ਕਾਰਵਾਈ ਦੀ ਗੱਲ ਵੀ ਕਹਿੰਦੀਆਂ। ਜਦੋਂ ਗੱਲ ਕਿਸਾਨਾਂ ਤੇ ਆਉਂਦੀ ਹੈ ਤਾਂ ਕਿਸਾਨ ਕਹਿੰਦੇ ਆ ਕਿ ਸਰਕਾਰ ਸਾਨੂੰ ਇਸ ਦਾ ਕੋਈ ਸਥਾਈ ਹੱਲ ਕਰਕੇ ਦੇ ਦੇ, ਅਸੀਂ ਅੱਗ ਨਹੀਂ ਲਾਵਾਂਗੇ, ਨਾ ਹੀ ਸਾਨੂੰ ਅੱਗ ਲਾਉਣ ਦਾ ਸ਼ੌਂਕ ਹੈ, ਇਹ ਸਾਡੀ ਮਜਬੂਰੀ ਹੈ ਔਰ ਇਸ ਕਰਕੇ ਸਾਨੂੰ ਇਹ ਅੱਗ ਲਾਉਣੀ ਪੈਂਦੀ ਹੈ। ਅਸੀਂ ਨਾਲ ਦੀ ਨਾਲ ਏਅਰ ਕੁਆਲਿਟੀ ਇੰਡੈਕਸ ਦਾ ਜ਼ਿਕਰ ਕਰਦੇ ਰਵਾਂਗੇ। ਨੌ ਸੌ ਇਕੱਤੀ ਕਰਨਾਲ ਦਾ ਜਿਹੜਾ ਹੈ ਉਹ ਏਅਰ ਕੁਆਲਿਟੀ ਇੰਡੈਕਸ, ਯਾਨੀ ਇਸ ਏਰੀਏ ਦੇ ਵਿੱਚ ਕਰਨਾਲ ਦੇ ਵਿੱਚ ਸਭ ਤੋਂ ਜ਼ਿਆਦਾ ਆਬੋ ਹਵਾ ਖਰਾਬ ਹੋ ਚੁੱਕੀ ਹੈ। ਅਸੀਂ ਇਸ ਵੇਲੇ ਚਾਰ ਸਟੇਟਾਂ ਦਾ ਜ਼ਿਕਰ ਕਰ ਰਹੇ ਹਾਂ, ਜਿਹਦੇ ਚ ਪੰਜਾਬ, ਫਿਰ ਯੂਟੀ ਚੰਡੀਗੜ੍ਹ, ਫਿਰ ਹਰਿਆਣਾ ਤੇ ਫਿਰ ਦਿੱਲੀ। ਚਾਰਾਂ ਨੂੰ ਜੇ ਦੇਖੀਏ ਤਾਂ ਚਾਰਾਂ ਦੀ ਆਬੋ ਹਵਾ ਇਸ ਵੇਲੇ ਬੇਹੱਦ ਖਰਾਬ ਹੈ। ਜਿੰਨੇ ਅੰਕੜੇ ਅਸੀਂ ਜੁਟਾ ਪਾ ਰਹੇ ਹਾਂ, ਇਹ ਕੁਰੂਕਸ਼ੇਤਰ ਦੇ ਪੰਜ ਸੌ ਇਕਿਆਸੀ ਏਅਰ ਕੁਆਲਿਟੀ ਇੰਡੈਕਸ ਕੁਰੂਕਸ਼ੇਤਰ ਦੇ ਵਿੱਚ ਇਸ ਵੇਲੇ ਪੰਜ ਸੌ ਇਕਿਆਸੀ ਤੇ ਪਹੁੰਚ ਚੁੱਕਿਆ ਹੈ। ਯਾਨੀ ਤੁਸੀਂ ਇਸ ਲੈਵਲ ਤੇ ਜਦੋਂ ਜਾ ਕੇ ਦੇਖਦੇ ਹੋ ਤਾਂ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਕਿ ਤੁਸੀਂ ਸਾਹ ਕਿਵੇਂ ਲਓਗੇ, ਕਿਹੜੀ ਹਵਾ ਦੇ ਵਿੱਚ ਲਓਗੇ। ਕਈ ਵਾਰੀ ਤੁਹਾਨੂੰ ਬਿਮਾਰੀ ਸਮਝ ਨਹੀਂ ਆਉਂਦੀ ਕਿ ਮੇਰੇ ਸਰੀਰ ਨਾਲ ਕੀ ਹੋ ਰਿਹਾ। ਕਈ ਵਾਰੀ ਸਰੀਰ ਟੁੱਟਦਾ ਹੈ, ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਇਹ ਲੱਗਦਾ ਕਿ ਮੈਨੂੰ ਕਿਤੇ ਮੇਰੇ ਦਰਦ ਹੋ ਰਿਹਾ ਹੈ ਜਾਂ ਮੇਰਾ ਦਿਲ ਘਬਰਾ ਰਿਹਾ ਹੈ ਜਾਂ ਮੈਨੂੰ ਕੋਈ ਚੱਕਰ ਆ ਰਿਹਾ ਹੈ। ਤਾਂ ਇਹ ਸਾਰੇ ਸਿੰਪਟਮਸ ਇਸੇ ਚੀਜ਼ ਦੇ ਨੇ। ਇਸੇ ਚੀਜ਼ ਤੋਂ ਪਤਾ ਲੱਗਦਾ ਕਿ ਇਸ ਵੇਲੇ ਪੰਜਾਬ ਦੀ ਆਬੋ ਹਵਾ ਕੀ ਕਹਿ ਰਹੀ ਹੈ, ਹਰਿਆਣਾ ਦੀ ਆਬੋ ਹਵਾ ਕੀ ਕਹਿ ਰਹੀ ਹੈ, ਚੰਡੀਗੜ੍ਹ ਦੀ ਕੀ ਕਹਿ ਰਹੀ ਹੈ ਤੇ ਦਿੱਲੀ ਦੀ ਕੀ ਕਹਿ ਰਹੀ ਹੈ। ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਅਗਲੇ ਦਿਨਾਂ ਦੇ ਵਿੱਚ ਜੇ ਬਾਰਿਸ਼ ਨਹੀਂ ਹੁੰਦੀ ਤਾਂ ਹੋਰ ਵੀ ਜ਼ਿਆਦਾ ਜਿਹੜਾ ਹੈ ਹਾਲਾਤ ਖਰਾਬ ਹੋ ਸਕਦੇ ਆ, ਪਰ ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਫਿਰ ਇਸ ਦੇ ਵਿੱਚ ਕਾਫੀ ਨਿਜਾਤ ਮਿਲ ਸਕਦੀ ਹੈ, ਕਿਉਂਕਿ ਪ੍ਰੈਡਿਕਸ਼ਨ ਹੈ, ਪਰਸੋਂ ਕਿਹਾ ਜਾ ਰਿਹਾ ਕਿ ਮੀਂਹ ਪੈ ਸਕਦਾ ਹੈ ਪੰਜਾਬ ਦੇ ਵਿੱਚ ਜਾਂ ਹੋਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਔਰ ਜੇ ਮੀਂਹ ਪੈਂਦਾ ਤਾਂ ਫਿਰ ਬੱਦਲ ਛੰਟ ਜਾਣਗੇ, ਧੂੰਆਂ ਜਿਹੜਾ ਅਸਮਾਨ ਦੇ ਉੱਤੇ ਗਹਿਰ ਚੜੀ ਹੋਈ ਹੈ ਉਹ ਘਟ ਸਕਦੀ ਹੈ। ਔਰ ਉਸ ਦੇ ਨਾਲ ਕਿਉਂਕਿ ਬਾਰਿਸ਼ ਹੀ ਇੱਕ ਐਸੀ ਚੀਜ਼ ਹੈ ਜਿਹੜੀ ਇਸ ਹਵਾ ਪ੍ਰਦੂਸ਼ਣ ਨੂੰ ਸਾਫ਼ ਕਰ ਸਕਦੀ ਹੈ, ਪਰ ਜੇ ਮਾਮਲੇ ਇਸੇ ਤਰੀਕੇ ਨਾਲ ਵੱਧਦੇ ਰਹੇ ਤਾਂ ਅਗਲੇ ਕਈ ਦਿਨ ਲੋਕਾਂ ਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਮੌਸਮ ਦੀ ਅਪਡੇਟ ਦੇ ਵੀ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਲੈਂਦੇ ਹਾਂ। ਪਰਸੋਂ ਦੱਸਿਆ ਜਾ ਰਿਹਾ ਮੀਂਹ ਪੈਣ ਦੀ ਸੰਭਾਵਨਾ ਹੈ ਔਰ ਮੀਂਹ ਪੈਣ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਬੋ ਹਵਾ ਸਾਫ਼ ਹੋਏਗੀ, ਤਾਪਮਾਨ ਦੇ ਵਿੱਚ ਗਿਰਾਵਟ ਆਏਗੀ। ਮੌਸਮ ਵਿਭਾਗ ਦੇ ਮੁਤਾਬਕ ਇਸ ਵਾਰ ਆਮ ਨਾਲੋਂ ਠੰਡ ਜ਼ਿਆਦਾ ਪਏਗੀ, ਪਰ ਠੰਡ ਇੱਕ ਸਟੈਪ ਹੋਰ ਵੀ ਅੱਗੇ ਚਲਾ ਜਾਂਦਾ ਹੈ। ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਲੋੜ ਮਹਿਸੂਸ ਹੋ ਰਹੀ ਹੈ ਉਹ ਸਾਫ਼ ਸੁਥਰੇ ਵਾਤਾਵਰਣ ਦੀ, ਸਾਫ਼ ਸੁਥਰੀ ਹਵਾ ਦੀ ਹੋ ਰਹੀ ਹੈ ਕਿ ਜੇ ਅਸਮਾਨ ਸਾਫ਼ ਹੁੰਦਾ ਹੈ, ਹਵਾ ਸਾਫ਼ ਹੁੰਦੀ ਹੈ ਤਾਂ ਫਿਰ ਇਹ ਪੋਲਿਊਸ਼ਨ ਲੈਵਲ ਘਟ ਸਕਦਾ ਹੈ। ਇਸ ਦੀ ਸ਼ੁਰੂਆਤ ਵੈਸੇ ਦੀਵਾਲੀ ਤੋਂ ਹੋਈ ਹੈ, ਹਾਲਾਂਕਿ ਬੜੇ ਬੜੀਆਂ ਇੰਸਟਰਕਸ਼ਨਸ ਦਿੱਤੀਆਂ ਗਈਆਂ ਕਿ ਗ੍ਰੀਨ ਪਟਾਕੇ ਚਲਾਓ ਜਾਂ ਪਟਾਕਿਆਂ ਦਾ ਇਸਤੇਮਾਲ ਘੱਟ ਕਰੋ, ਪਰ ਉਸ ਦੇ ਵਿੱਚ ਕੋਈ ਕਮੀ ਨਹੀਂ ਆਈ। ਬੜੇ ਅੱਜ ਵੀ ਲੋਕਾਂ ਦੇ ਵੀਡੀਓ ਦੇਖੇ ਜਾ ਸਕਦੇ ਹੈ ਜਿਨ੍ਹਾਂ ਨੇ ਕਿਸ ਤਰੀਕੇ ਨਾਲ ਪਟਾਕੇ ਚਲਾਏ ਔਰ ਰਿਸਕ ਲੈਂਦੇ ਤੱਕ ਨਜ਼ਰ ਆਏ, ਔਰ ਉਸਨੇ ਵੀ ਅਸਮਾਨ ਨੂੰ ਗੰਧਲਾ ਕੀਤਾ। A Q I level ਉਸ ਦਿਨ ਤੋਂ ਖਰਾਬ ਹੋਣਾ ਸ਼ੁਰੂ ਹੋਇਆ, ਉਸ ਦੇ ਵਿੱਚ ਬਾਅਦ ਚ ਪਰਾਲੀ ਵੀ ਰਲ ਗਈ ਤੇ ਰਲਦੇ ਰਲਦੇ ਪੂਰੇ ਤਰੀਕੇ ਨਾਲ ਆਬੋ ਹਵਾ ਜਿਹੜੀ ਸੀ ਉਹ ਖਰਾਬ ਹੋ ਗਈ। ਹੁਣ ਬਾਰਿਸ਼ ਦਾ ਹੀ ਇੱਕ ਸਹਾਰਾ ਹੈ। ਪਿਛਲੇ ਦਿਨੀ ਦਿੱਲੀ ਦੀਆਂ ਖਬਰਾਂ ਅਸੀਂ ਸਾਂਝੀਆਂ ਕੀਤੀਆਂ ਸੀ ਕਿ ਦਿੱਲੀ ਦੇ ਵਿੱਚ ਆਰਟੀਫਿਸ਼ੀਅਲ ਰੇਨ ਦੀਆਂ ਕੋਸ਼ਿਸ਼ਾਂ ਹੋਈਆਂ, ਪਰ ਹਾਲਾਂਕਿ ਉਸ ਤਰੀਕੇ ਨਾਲ ਉਹ ਸਿਰੇ ਨਹੀਂ ਚੜ੍ਹ ਸਕੀਆਂ, ਪਰ ਕੋਸ਼ਿਸ਼ ਹੋਈ ਕਿ ਕਿਸੇ ਤਰੀਕੇ ਆਬੋ ਹਵਾ ਨੂੰ ਸਾਫ਼ ਕੀਤਾ ਜਾ ਸਕੇ। ਪਰ ਅੱਜ ਜੇ ਅਸੀਂ ਪੰਜਾਬ ਦਾ ਲੈਵਲ ਦੇਖਦੇ ਹਾਂ ਤਾਂ ਉਹ ਦਿੱਲੀ ਤੋਂ ਕਿਤੇ ਅੱਗੇ ਜਾ ਚੁੱਕਿਆ। ਦਿੱਲੀ ਦੇ ਵਿੱਚ ਤੇ ਤਿੰਨ ਸੌ ਦੇ ਆਸ-ਪਾਸ ਹੈ, ਪੰਜਾਬ ਦੇ ਕਈ ਇਲਾਕਿਆਂ ਦਾ ਤੇ ਇੱਕ ਹਜ਼ਾਰ ਨੌ ਸੌ, ਸਾਢੇ ਸੱਤ ਸੌ, ਸਾਢੇ ਛੇ ਸੌ, ਅੱਠ ਸੌ ਔਰ ਐਵਰੇਜ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਪੰਜ ਸੌ ਦੇ ਪਾਰ ਪੰਜਾਬ ਦਾ ਪਹੁੰਚ ਚੁੱਕਿਆ। ਸੋ ਛੇ ਨਵੰਬਰ ਤੋਂ ਹੁਣ ਉਮੀਦ ਹੈ, ਪਰਸੋਂ ਤੋਂ ਪਰਸੋਂ ਤੋਂ ਲੈ ਕੇ ਛੇ ਨਵੰਬਰ ਤੱਕ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪਰਸੋਂ ਯਾਨੀ ਤਿੰਨ ਨਵੰਬਰ ਤੋਂ ਲੈ ਕੇ ਛੇ ਨਵੰਬਰ, ਚਾਰ ਨਵੰਬਰ ਤੋਂ ਲੈ ਕੇ ਛੇ ਨਵੰਬਰ ਤੱਕ ਜੇ ਬਾਰਿਸ਼, ਮੌਸਮ ਦੀ ਪ੍ਰੈਡਿਕਸ਼ਨ ਠੀਕ ਹੁੰਦੀ ਹੈ ਬਾਰਿਸ਼ ਦੀ, ਤਾਂ ਫਿਰ ਇਸ ਪੋਲਿਊਸ਼ਨ ਤੋਂ ਨਿਜਾਤ ਮਿਲ ਸਕਦੀ ਹੈ, ਨਹੀਂ ਤਾਂ ਅਗਲੇ ਦਿਨਾਂ ਦੇ ਵਿੱਚ ਹੋਰ ਇਹਨਾਂ ਮੁਸੀਬਤਾਂ ਦੇ ਨਾਲ ਦੋ ਚਾਰ ਹੋਣਾ ਪਏਗਾ। ਤੇ ਹੁਣ ਜ਼ਿਕਰ ਕਰਦੇ ਹਾਂ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ। ਬੜੇ ਵੱਖਰੇ ਵੱਖਰੇ ਖੁਲਾਸੇ ਹੋ ਰਹੇ ਨੇ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ, ਔਰ ਮਿਡਲਮੈਨ, ਵਿਚੋਲਾ ਜਿਸ ਨੂੰ ਕਿਹਾ ਜਾਂਦਾ ਹੈ ਕ੍ਰਿਸ਼ਨੂ, ਜਿਸ ਨੂੰ ਜਿਸ ਦੇ ਥਰੂ ਹਰਚਰਨ ਭੁੱਲਰ ਤੱਕ ਸੀਬੀਆਈ ਪਹੁੰਚੀ ਸੀ। ਕ੍ਰਿਸ਼ਨੂ ਨੂੰ ਰਿਸ਼ਵਤ ਲੈਂਦੇ ਫੜਿਆ ਗਿਆ ਸੀ, ਕ੍ਰਿਸ਼ਨੂ ਤੋਂ ਫੋਨ ਕਰਵਾਇਆ ਗਿਆ ਤਾਂ ਡੀਆਈਜੀ ਭੁੱਲਰ ਨੇ ਕਿਹਾ ਕਿ ਮੇਰੇ ਦਫ਼ਤਰ ਹੀ ਪੈਸੇ ਲੈ ਕੇ ਆ ਜਾ। ਨਾਲ ਹੀ ਸੀਬੀਆਈ ਦੀ ਟੀਮ ਪਹੁੰਚ ਗਈ ਤੇ ਉੱਥੇ ਕ੍ਰਿਸ਼ਨੂ ਤੇ ਹਰਚਰਨ ਭੁੱਲਰ ਦੋਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ। ਸੋ ਹੁਣ ਖੁਲਾਸਾ ਇਹ ਹੋਇਆ ਕਿ ਮਿਡਲਮੈਨ ਜਿਹੜਾ ਕ੍ਰਿਸ਼ਨੂ ਹੈ, ਉਸ ਦੇ ਤਾਰ ਸਿਰਫ ਹਰਚਰਨ ਭੁੱਲਰ ਤੱਕ ਨਹੀਂ ਜੁੜੇ ਸੀ, ਬਲਕਿ ਵੀਹ ਦੇ ਕਰੀਬ ਹੋਰ ਐਸੇ ਪੁਲਿਸ ਅਫਸਰ ਨੇ ਜੋ ਕ੍ਰਿਸ਼ਨੂ ਦੀ ਡੈਰੀ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਮਿਲੇ ਨੇ ਜਾਂ ਕ੍ਰਿਸ਼ਨੂ ਨੇ ਪੁੱਛਗਿੱਛ ਦੇ ਵਿੱਚ ਜਿਨ੍ਹਾਂ ਦੇ ਨਾਮ ਲਏ ਨੇ, ਜਿਨ੍ਹਾਂ ਦੇ ਨਾਮ ਦਾ ਖੁਲਾਸਾ ਕੀਤਾ ਹੈ। ਸੋ ਅਗਲੇ ਦਿਨਾਂ ਦੇ ਵਿੱਚ ਉਹ ਕਿਹੜੇ ਵੱਡੇ ਅਫਸਰ ਨੇ ਜਿਨ੍ਹਾਂ ਤੱਕ ਇਸ ਅੱਗ ਦਾ ਸੇਕ ਪਹੁੰਚ ਸਕਦਾ ਹੈ, ਜਿਨ੍ਹਾਂ ਤੱਕ ਸੀਬੀਆਈ ਦਾ ਸ਼ਿਕੰਜਾ ਕੱਸਿਆ ਜਾ ਸਕਦਾ ਹੈ। ਕਾਲ ਦੱਸਿਆ ਜਾ ਰਿਹਾ ਹੈ, ਕਾਲਾਂ, ਚੈਟ ਰਿਕਾਰਡ ਨੇ ਮੋਬਾਈਲ ਦੇ ਵਿੱਚ ਔਰ ਨਿੱਜੀ ਡਾਇਰੀ ਦੇ ਵਿੱਚ ਨਾਮ ਲਿਖੇ ਹੋਏ ਨੇ, ਜਾਂ ਹੋ ਸਕਦਾ ਹੈ ਹਿਸਾਬ ਕਿਤਾਬ ਵੀ ਲਿਖਿਆ ਹੋਵੇ, ਜੋ ਜਾਂਚ ਦੇ ਵਿੱਚ ਖੁਲਾਸਾ ਹੋਇਆ। ਕਈ ਅਫਸਰਾਂ ਦੇ ਨਾਲ ਕ੍ਰਿਸ਼ਨੂ ਦੀ ਚੈਟ ਤੇ ਕਾਲ ਰਿਕਾਰਡ ਸੋਰਸਸ ਦੇ ਮੁਤਾਬਕ ਸੀਬੀਆਈ ਦੇ ਹੱਥ ਲੱਗ ਚੁੱਕੇ ਨੇ ਤੇ ਅਗਲੇ ਦਿਨਾਂ ਦੇ ਵਿੱਚ ਇਹਨਾਂ ਅਫਸਰਾਂ ਤੱਕ ਵੀ ਇਸ ਕਾਰਵਾਈ ਦਾ ਸੇਕ ਪਹੁੰਚ ਸਕਦਾ ਹੈ। ਕ੍ਰਿਸ਼ਨੂ ਦੀ ਡਾਇਰੀ ਦੇ ਵਿੱਚ ਕਈ ਅਧਿਕਾਰੀਆਂ ਦੇ ਨੰਬਰ ਮਿਲੇ ਨੇ। ਕ੍ਰਿਸ਼ਨੂ ਸ਼ਾਰਦਾ, ਜਿਸ ਨੂੰ ਮਾਸਟਰਮਾਈਂਡ ਮੰਨਿਆ ਗਿਆ, ਹੁਣ ਤੱਕ ਜੋ ਜਾਣਕਾਰੀਆਂ ਸਾਹਮਣੇ ਆਈਆਂ ਨੇ, ਪੁਲਿਸ ਅਫਸਰਾਂ ਤੇ ਆਮ ਲੋਕਾਂ ਦੇ ਵਿੱਚ ਵਿਚੋਲਗੀ ਕਰਨ ਦਾ, ਆਮ ਲੋਕਾਂ ਦੇ ਕੰਮ ਕਰਵਾ ਕੇ ਪੈਸਾ ਪੁਲਿਸ ਅਫਸਰਾਂ ਦੀਆਂ ਜੇਬਾਂ 'ਚ ਪਾਉਣ ਦਾ ਜਾਂ ਪੁਲਿਸ ਅਫਸਰਾਂ ਤੋਂ ਆਪਣੇ ਲਈ ਵੀ ਕਮਿਸ਼ਨ ਲੈਣ ਦਾ ਮਿਡਲਮੈਨ ਦੇ ਤੌਰ ਤੇ ਕ੍ਰਿਸ਼ਨੂ ਪਿਛਲੇ ਦਿਨਾਂ ਦੇ ਵਿੱਚ ਵੱਡਾ ਨਾਮ ਸਾਹਮਣੇ ਆਇਆ, ਜੋ ਸੀਬੀਆਈ ਦੀ ਹਿਰਾਸਤ 'ਚ ਹੈ ਔਰ ਦਿਨੋਂ ਦਿਨ ਨਵੇਂ ਖੁਲਾਸੇ ਕਰ ਰਿਹਾ ਹੈ। ਔਰ ਹੁਣ ਕਿਉਂਕਿ ਡੀਆਈਜੀ ਦਾ ਭੁੱਲਰ ਦਾ ਰਿਮਾਂਡ ਸੀਬੀਆਈ ਨੂੰ ਮਿਲ ਚੁੱਕਿਆ, ਤਾਂ ਹੁਣ ਕ੍ਰਿਸ਼ਨੂ ਤੇ ਡੀਆਈਜੀ ਭੁੱਲਰ ਨੂੰ ਆਹਮੋ ਸਾਹਮਣੇ ਬਿਠਾ ਕੇ ਵੀ ਸੀਬੀਆਈ ਪੁੱਛਗਿੱਛ ਕਰੇਗੀ। ਪੰਜ ਦਿਨ ਦਾ ਰਿਮਾਂਡ ਸੀਬੀਆਈ ਨੂੰ ਹਰਚਰਨ ਸਿੰਘ ਭੁੱਲਰ ਦਾ ਮਿਲਿਆ ਹੈ। ਮੇਰੇ ਸਹਿਯੋਗੀ ਮਨੋਜ ਰਾਠੀ ਜੁੜ ਰਹੇ ਨੇ ਇਸ ਤੇ ਹੋਰ ਗੱਲਬਾਤ ਕਰਨ ਦੇ ਲਈ। ਮਨੋਜ, ਦੋ ਤਿੰਨ ਗੱਲਾਂ ਨੇ। ਪਹਿਲਾਂ ਮੈਂ ਸ਼ੁਰੂਆਤ ਸਿਰਫ ਇੱਥੋਂ ਕਰਦਾ ਕਿ ਕ੍ਰਿਸ਼ਨੂ ਤੇ ਹਰਚਰਨ ਸਿੰਘ ਭੁੱਲਰ ਦੇ ਲਿੰਕ ਤੇ ਜੱਗ ਜ਼ਾਹਿਰ ਹੋ ਗਏ, ਸਭ ਦੇ ਸਾਹਮਣੇ ਆ ਗਏ। ਜਿਹੜੇ ਛੁਪੇ ਹੋਏ ਲਿੰਕ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਖੰਗਾਲਿਆ ਜਾਣਾ ਹੈ? ਔਰ ਦੂਸਰੀ ਗੱਲ, ਹੁਣ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਹਰਚਰਨ ਸਿੰਘ ਭੁੱਲਰ ਬਾਰੇ ਜਿੰਨੀਆਂ ਵੀ ਜਾਣਕਾਰੀਆਂ ਆਪਾਂ ਦਰਸ਼ਕਾਂ ਤੱਕ ਪਹੁੰਚਾਉਂਦੇ ਰਹੇ ਹਾਂ ਕਿ ਚਾਹੇ ਪੰਜਾਬ ਵਿਜੀਲੈਂਸ ਗਈ ਹੋਵੇ ਜਾਂ ਕੋਈ ਹੋਰ ਕਿਸੇ ਗੱਲ ਤੇ ਪੁੱਛਗਿੱਛ ਹਰਚਰਨ ਸਿੰਘ ਭੁੱਲਰ ਤੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਤਾਂ ਹਰਚਰਨ ਸਿੰਘ ਭੁੱਲਰ ਨੇ